ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਏਕਤਾ ਕੌਰ ਹੈ ਤੇ ਅਸੀਂ ਇਸ ਸਟੇਡੀਅਮ ਨਾਲ 4 ਸਾਲਾਂ ਤੋਂ ਜੁੜੇ ਹੋਏ ਹਾਂ ਤੇ ਸਾਨੂੰ ਬਹੁਤ ਹੀ ਵਧੀਆ ਲੱਗਦਾ ਹੈ ਔਰ ਇਹ ਪ੍ਰੋਗਰਾਮ ਵੀ ਸਾਡੇ ਲਈ ਹਰ ਵਾਰੀ ਅਰੇਂਜ ਹੁੰਦਾ ਹੈ। ਇਸ ਵਾਰੀ ਵੀ ਅਸੀਂ ਬਹੁਤ ਵਧੀਆ ਤਿਆਰੀਆਂ ਕਰ ਰਹੇ ਹਾਂ। ਐਟਲੀਸਟ ਇੱਕ ਮੰਥ ਹੋ ਗਿਆ, ਅਸੀਂ ਰੋਜ਼ ਆਉਂਦੇ ਹਾਂ ਔਰ ਤਿਆਰੀਆਂ ਕਰਦੇ ਹਾਂ। ਬਹੁਤ ਵਧੀਆ ਐਨਵਾਇਰਮੈਂਟ ਮਿਲ ਰਿਹਾ, ਫੈਸਿਲਿਟੀਜ਼ ਵੀ ਬਹੁਤ ਵਧੀਆ ਮਿਲ ਰਹੀਆਂ ਤੇ ਸਾਨੂੰ ਬਹੁਤ ਚੰਗਾ ਲੱਗ ਰਿਹਾ ਕਿ ਸਾਡੇ ਲਈ ਇੰਨੀ ਸਾਰੀ ਫੈਸਿਲਿਟੀਜ਼ ਅਰੇਂਜ ਹੁੰਦੀਆਂ ਹਰ ਵਾਰੀ। ਔਰ ਮਤਲਬ ਜਿਵੇਂ ਕੱਲ੍ਹ ਤੁਹਾਨੂੰ ਪਤਾ ਹੀ ਹੈ, ਤੀਜ ਦਾ ਪ੍ਰੋਗਰਾਮ ਹੋ ਰਿਹਾ ਹੈ ਔਰ ਸਾਰੀ ਲੇਡੀਜ਼ ਆਉਣਗੀਆਂ, ਠੀਕ ਹੈ, ਔਰ ਮਤਲਬ ਅਲੱਗ-ਅਲੱਗ ਤਰ੍ਹਾਂ ਦੀਆਂ ਪਰਫੋਰਮੈਂਸਿਸ ਵੀ ਹੋਣਗੀਆਂ। ਜਿਵੇਂ ਅਸੀਂ ਭੰਗੜੇ ਦੀ ਟੀਮ 'ਚ ਹਾਂ ਤੇ ਗਿੱਧਾ ਵੀ ਹੋਏਗਾ, ਭੰਗੜਾ ਔਰ ਹਰ ਤਰ੍ਹਾਂ ਦੀ ਪਰਫੋਰਮੈਂਸ ਹੋਏਗੀ ਤੇ ਸਭ ਇੰਜੋਏ ਕਰਨਗੇ ਔਰ ਵਧੀਆ ਲੱਗੇਗਾ।
ਕਿਹੋ ਜਿਹੀ ਤਿਆਰੀ ਤੁਹਾਡੀ?
ਬਹੁਤ ਵਧੀਆ, ਲਾਈਕ ਹੁਣ ਵੀ ਅਸੀਂ ਤਿਆਰੀ ਕਰ ਰਹੇ ਸੀਗੇ ਤੇ ਸਾਨੂੰ ਬਹੁਤ ਵਧੀਆ ਲੱਗਦਾ ਕਿ ਸਾਨੂੰ ਇੱਥੇ ਮੌਕਾ ਮਿਲਿਆ ਇਸ ਪਰਫੋਰਮੈਂਸ ਦੇਣ ਲਈ ਔਰ ਅਸੀਂ ਬਹੁਤ ਹੀ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਨੂੰ ਇੰਨੀ ਵਧੀਆ ਫੈਸਿਲਿਟੀ ਮਿਲਦੀ ਹੈ।
ਇਸ ਪ੍ਰੋਗਰਾਮ ਨੂੰ ਲੈ ਕੇ ਕਿੰਨੇ ਬੱਚੇ ਤਿਆਰੀ ਕਰ ਰਹੇ?
ਮਤਲਬ ਲਗਭਗ ਸਾਰੇ ਹੀ ਤਿਆਰੀ ਕਰ ਰਹੇ ਆ। ਪਿੰਡਾਂ 'ਚੋਂ ਵੀ ਪਰਫੋਰਮੈਂਸ ਲਈ ਮਤਲਬ ਨੇਮ ਨੋਟ ਕਰਾਏ ਹੋਏ ਆ ਕਿ ਸਾਰਿਆਂ ਨੂੰ ਬੜੇ ਹੀ ਚਾਅ ਹੁੰਦਾ ਹੈ ਕਿ ਅਸੀਂ ਇੱਥੇ ਪਰਫੋਰਮੈਂਸ ਦਈਏ ਔਰ ਸਾਰਿਆਂ ਦੇ ਵਿੱਚ ਅਸੀਂ ਸ਼ੋਅ ਹੋਈਏ ਤੇ ਬਹੁਤ ਹੀ ਵਧੀਆ ਲੱਗਦਾ ਸਾਰਿਆਂ ਨੂੰ।
ਮੇਰਾ ਨਾਮ ਹਰਦੇਵ ਕੌਰ ਹੈ ਤੇ ਅਸੀਂ ਮਤਲਬ ਕੱਲ੍ਹ ਤੀਆਂ ਦੀਆਂ ਤਿਆਰੀਆਂ ਕਰ ਰਹੇ ਹਾਂ। ਕੱਲ੍ਹ ਤੁਹਾਨੂੰ ਪਤਾ ਹੀ ਹੈ ਤੀਆਂ ਹੋਣੀਆਂ ਸਾਡੇ ਪਿੰਡ ਤੇ ਹਰ ਵਾਰੀ ਵਧੀਆ ਹੁੰਦੀਆਂ ਨੇ। ਪਿਛਲੀ ਵਾਰੀ ਵੀ ਬਹੁਤ ਵਧੀਆ ਹੋਈਆਂ ਸੀ, ਬਹੁਤ ਸੋਹਣਾ ਮਤਲਬ ਇਕੱਠ ਹੋਇਆ ਸੀਗਾ, ਮੇਲਾ ਲੱਗਾ ਸੀਗਾ ਹੈ ਨਾ, ਸਾਰਿਆਂ ਨੇ ਜੁਆਇਨ ਕੀਤਾ ਸਾਨੂੰ। ਤੇ ਹੁਣ ਫਿਰ ਐਤਕੀ ਫਿਰ ਸਾਨੂੰ ਮਤਲਬ ਐਵੇਂ ਲੱਗ ਰਿਹਾ ਕਿ ਬਹੁਤ ਸੋਹਣਾ ਹੋਏਗਾ ਐਤਕੀ ਫੇਰ, ਤੇ ਅਸੀਂ ਤਿਆਰੀਆਂ ਕਰ ਰਹੇ ਹਾਂ ਹੁਣ। ਤੇ thanks to Harpinder ਚਾਚਾ ਜੀ, ਉਹਨਾਂ ਨੇ ਸਾਨੂੰ ਮੌਕਾ ਦਿੱਤਾ, ਲਾਈਕ ਲੇਡੀਜ਼ ਨੂੰ ਅੱਗੇ ਵਧਣ ਦਾ ਮੌਕਾ ਮਿਲਿਆ। ਜਿਹੜੀਆਂ ਲੇਡੀਜ਼ ਆ ਨਹੀਂ ਸਕਦੀਆਂ ਹੈ ਨਾ, ਘਰੇ ਰਹਿੰਦੀਆਂ ਨੇ, ਜਿਨ੍ਹਾਂ ਨੂੰ ਮਤਲਬ ਚਾਅ ਹੁੰਦਾ ਕਿ ਲਾਈਕ ਸਾਡਾ ਵੀ ਕੋਈ ਪ੍ਰੋਗਰਾਮ ਹੋਵੇ ਹੈ ਨਾ। ਜ਼ਿਆਦਾ ਆਪਾਂ ਵੇਖਦੇ ਹਾਂ ਕਿ ਮਤਲਬ ਲਗਭਗ ਲੇਡੀਜ਼ ਨੂੰ ਬਾਹਰ ਨਹੀਂ ਕੱਢਦੇ ਹੈ ਨਾ ਲੋਕ, ਕਿ ਅੰਦਰ ਮਤਲਬ ਘਰੇ ਹੀ ਰਹਿੰਦੀਆਂ ਜ਼ਿਆਦਾਤਰ। ਤੇ ਤਾਂ ਉਹਨਾਂ ਨੂੰ ਮਤਲਬ ਮੈਂ ਸੋਚਦੀ ਹਾਂ ਕਿ ਇੱਕ ਪਲੈਟਫਾਰਮ ਦਿੱਤਾ ਇਹਨਾਂ ਨੇ, thanks ਉਹਨਾਂ ਨੂੰ। ਤੇ ਉਹਨਾਂ ਨੇ ਸਾਨੂੰ ਕੋਚ ਪ੍ਰੋਵਾਈਡ ਕੀਤੇ, ਇੰਨੀ ਸੋਹਣੀ ਹਰ ਚੀਜ਼ ਦੀ ਫੈਸਿਲਿਟੀ ਪ੍ਰੋਵਾਈਡ ਕੀਤੀ। ਹੁਣ ਵੀ ਸਾਨੂੰ ਮੌਕਾ ਦੇਂਦੇ ਨੇ ਤੀਆਂ 'ਤੇ, ਮਤਲਬ ਸਾਡਾ ਭੰਗੜਾ ਕਰਨ ਨੂੰ ਮੌਕਾ ਦੇਂਦੇ ਆ, ਗਿੱਧਾ ਪਾਉਣ ਨੂੰ ਮੌਕਾ ਦੇਂਦੇ ਆ, ਇੰਨਾ ਇੰਜੋਏ ਕਰਨ ਨੂੰ ਮੌਕਾ ਦੇਂਦੇ ਆ। Thanks to him.
ਕਿੰਨੇ ਟਾਈਮ ਤੋਂ ਤੁਸੀਂ ਤੀਆਂ ਦੇ ਤਿਉਹਾਰ ਦੇ ਬਾਰੇ ਜਾਣਦੇ ਹੋ ਤੇ ਇਹ ਹੁਣ ਦੁਬਾਰੇ ਫੇਰ ਉੱਭਰਿਆ? ਇੱਕ ਵਾਰੀ ਪਹਿਲਾਂ ਲੁਪਤ ਹੋ ਗਿਆ ਸੀ ਆਪਣੇ ਏਰੀਏ ਤੋਂ, ਉਸ ਬਾਰੇ ਕੀ ਕਹੋਗੇ?
ਹਾਂਜੀ। ਐਵੇਂ ਆ ਕਿ ਮਤਲਬ ਆਪਣੇ ਘਰਾਂ 'ਚ ਹਰ ਕੋਈ ਜਾਣਦਾ ਤੀਆਂ ਦੇ ਤਿਉਹਾਰ ਬਾਰੇ, ਪਰ ਹੁਣ ਮਤਲਬ ਵਿੱਚ ਜੇ ਆਪਾਂ ਵੇਖਿਆ ਸੀ ਇਸ ਚੀਜ਼ ਦਾ ਟਰੈਂਡ ਮੁੱਕ ਗਿਆ ਸੀ ਕਿਤੇ ਨਾ ਕਿਤੇ। ਹੁਣ ਫੇਰ ਇਸ ਚੀਜ਼ ਦਾ ਟਰੈਂਡ ਹੋ ਰਿਹਾ ਆ ਹੈ ਨਾ। ਜਿਵੇਂ ਹੁਣ ਸਾਡੇ ਏਰੀਏ ਵਿੱਚ 4 ਸਾਲ ਹੋ ਗਏ ਲਗਾਤਾਰ ਮੇਲਾ ਲੱਗ ਰਿਹਾ ਤੀਆਂ ਦਾ ਹੈ ਨਾ। ਲੋਕ ਮਤਲਬ ਦੂਜੇ ਪਿੰਡਾਂ ਤੋਂ ਵੀ ਉਹ ਆ ਰਹੇ ਨੇ ਤੇ ਉਹਨਾਂ ਨੂੰ ਜੇ ਆਪਾਂ ਪੁੱਛਾਂਗੇ ਹੈ ਨਾ ਕਿ ਲਾਈਕ ਤੁਹਾਨੂੰ ਸੰਤ ਨਗਰ ਦਾ ਕਿਵੇਂ ਲੱਗ ਰਿਹਾ ਤੀਆਂ ਦਾ ਪ੍ਰੋਗਰਾਮ, ਤੇ ਸਭ ਤੋਂ ਤੁਸੀਂ ਤਾਰੀਫ ਹੀ ਸੁਣੋਗੇ ਹੈ ਨਾ ਕਿ ਸਾਰੇ ਕਹਿਣਗੇ ਬਹੁਤ ਵਧੀਆ ਮੌਕਾ ਦੇਂਦੇ ਨੇ ਹੈ ਨਾ ਕਿ ਵਧੀਆ ਤਿਆਰੀ ਕਰਦੇ, ਹਰ ਵਾਰੀ ਵਧੀਆ ਕਰਦੇ ਸਾਰਾ ਕੁਝ।
ਇਹ ਚੌਥਾ ਮੇਲਾ ਹੈ ਤੀਆਂ ਦਾ, ਜਿਹਦੇ ਵਿੱਚ ਖਾਸ ਹੈ ਕਿ ਪਿਛਲੇ ਨਾਲੋਂ ਕੋਈ ਖਾਸ ਹੈ ਕਿ ਹੈ ਕੋਈ ਅਲੱਗ ਤੋਂ?
ਹਾਂਜੀ। ਹਾਂਜੀ।
ਤੁਸੀਂ ਦੱਸੋ।
ਰਮਜੀਤ ਕੌਰ, ਮੈਂ ਪਿਛਲੇ 4 ਸਾਲ ਤੋਂ ਇੱਥੇ ਸਟੇਡੀਅਮ ਦੇ ਵਿੱਚ ਆ ਰਹੀ ਹਾਂ। ਦੇਖੋ ਜੀ, ਤੀਆਂ ਦਾ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਤੀਆਂ ਕੀ ਨੇ। ਮੈਂ ਨੀ ਹਰਬਿੰਦਰ ਸਿੰਘ ਚਾਚਾ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀਆਂ ਬੱਚੀਆਂ ਨੂੰ ਜਾਗਰੂਕ ਕਰਵਾਇਆ ਕਿ ਤੀਆਂ ਕੀ ਨੇ, ਤੇ ਇੱਕ ਸਾਨੂੰ ਫੇਰ ਦੁਬਾਰਾ ਸਟੇਜ ਤੇ ਆਉਣ ਦਾ ਮੌਕਾ ਮਿਲਿਆ। ਚਲੋ ਜਿਹੜੀਆਂ ਨਹੀਂ ਸੀ ਸਾਡੀਆਂ ਭਾਬੀਆਂ ਨੇ, ਜਿਹੜੀਆਂ ਨਹੀਂ ਕਦੇ ਵੀ ਸਕੂਲ ਕਾਲਜ ਟਾਈਮ ਤੇ ਕਦੇ ਸਟੇਜ ਪਰਫਾਰਮੈਂਸ ਨਹੀਂ ਸੀ ਕੀਤੀ, ਸਾਨੂੰ ਫੇਰ ਸਟੇਜ ਪਰਫਾਰਮੈਂਸ ਕਰਨ ਦਾ ਮੌਕਾ ਮਿਲਣ ਦਿਆ। ਇੰਨਾ ਵਧੀਆ ਧੂਮ-ਧਾਮ ਨਾਲ ਸਾਨੂੰ ਮੈਨੂੰ ਲੱਗਦਾ 20-25 ਕੁ ਦਿਨ ਹੋ ਗਏ ਨੇ, ਅਸੀਂ ਇੰਨਾ ਇੱਥੇ ਇੰਜੋਏ ਕਰਨ ਦੀਆਂ, ਦੱਬ ਗਿੱਧਾ ਪਾਉਣ ਦੀਆਂ। ਇੱਕ ਸਾਡੀ ਛੋਟੀ ਜਿਹੀ ਆਵਾਜ਼ ਅਸੀਂ ਦਿੰਦੇ ਹਾਂ ਤੇ ਚਾਚਾ ਜੀ ਹਾਜ਼ਰ ਨੇ। ਅਸੀਂ ਥੋੜ੍ਹਾ ਜਿਹਾ ਹੀ ਨੋਰਮਲ ਹੀ ਕਿਹਾ ਵੀ ਆਪਾਂ ਤੀਆਂ ਦਾ ਪ੍ਰੋਗਰਾਮ ਕਰੀਏ ਅੱਜ ਤੋਂ 4 ਸਾਲ ਪਹਿਲਾਂ। ਇਹਨਾਂ ਨੇ ਆਖਿਆ ਹਾਂਜੀ ਮੈਂ ਤਿਆਰ ਹਾਂ। ਇਹ ਸਾਡੇ ਨਾਲ ਸਾਡੀ ਛੋਟੀ ਜਿਹੀ ਆਵਾਜ਼ ਤੇ ਤਿਆਰ ਨੇ। ਕਿਸੇ ਵੀ ਚੀਜ਼ ਬਾਰੇ ਸਾਨੂੰ ਵੈਨ ਫੈਸਿਲਿਟੀ ਹੈ, ਕੋਚ ਪ੍ਰੋਵਾਈਡ ਕਰਵਾਇਆ ਹੈ। ਹੁਣ ਵੀ ਭੰਗੜਾ ਕੋਚ ਫ੍ਰੀ ਫੰਡ ਬੱਚਿਆਂ ਨੂੰ ਤਿਆਰ ਕਰਵਾ ਰਹੇ ਨੇ। ਕੋਚ ਇੱਥੋਂ ਦੇ ਨੇ ਜਿਹੜੇ ਮੈਡਮ ਕਰਮਜੀਤ ਕੌਰ ਨੇ, ਉਹ ਕੁੜੀਆਂ ਨੂੰ ਬੱਚਿਆਂ ਨੂੰ ਭੰਗੜਾ ਤਿਆਰ ਕਰਵਾ ਰਹੇ ਨੇ। ਕੋਈ ਮਤਲਬ ਸਾਰੇ ਅਸੀਂ ਇਕਜੁੱਟ ਹੋ ਕੇ ਕਰਨ ਦੇ ਹਾਂ ਸਾਰੇ ਕੰਮ। ਹੁਣ ਅਸੀਂ ਗਿੱਧਾ ਵੀ ਕਰ ਰਹੇ ਹਾਂ, ਦੀਦੀ ਬਲਜਿੰਦਰ ਆ ਰਹੇ ਨੇ ਸਾਡੇ ਵਿੱਚ। ਅਸੀਂ ਬਹੁਤ ਹੀ ਮੈਨੇਜਮੈਂਟ ਦੇ ਵਿੱਚ ਰਲ ਮਿਲ ਕੇ ਇੰਨਾ ਇੰਜੋਏ ਕਰਨ ਦੇ ਆ ਨਾ ਵੀ ਭਾਜੀ ਅਸੀਂ ਸੋਚਿਆ ਵੀ ਨਹੀਂ ਸੀ ਹੈਗਾ ਕਿ ਇਸ ਉਮਰ ਦੇ ਵਿੱਚ ਸਾਨੂੰ ਦੁਬਾਰਾ ਇੰਜੋਏ ਕਰਨ ਦਾ ਟਾਈਮ ਮਿਲੇਗਾ।
ਕੱਲ ਦੇ ਕੀ ਕੀ ਪ੍ਰੋਗਰਾਮ ਹੈ, ਕਿੰਨੇ ਕੁ ਪ੍ਰੋਗਰਾਮ?
ਹਾਂਜੀ, ਕੱਲ੍ਹ ਦੇ ਮੈਨੂੰ ਲੱਗਦਾ ਵੀ ਘੱਟ ਤੋਂ ਘੱਟ ਵੀ 40 ਤੋਂ 45 ਪਰਫਾਰਮੈਂਸ ਨੇ। 40 ਤੋਂ 45 ਮੈਂ ਘੱਟ ਦੱਸਣ ਦੀ ਹਾਂ, ਮੈਨੂੰ ਲੱਗਦਾ ਹੋ ਸਕਦਾ ਇੱਕ ਘੰਟੇ ਦੇ ਵਿੱਚ ਵਿੱਚ ਸਾਡੀ ਦੇ ਮਤਲਬ ਘੰਟੇ ਘੰਟੇ ਦੇ ਵਿੱਚ ਪਰਫਾਰਮੈਂਸ ਦੀ ਲੀਡ ਬਹੁਤ ਜ਼ਿਆਦਾ ਵਧਣ ਡਈ ਹੈ। ਕੱਲ੍ਹ ਦਾ ਬਹੁਤ ਲੰਬਾ ਪ੍ਰੋਗਰਾਮ ਚੱਲੇਗਾ ਜੀ।
ਕੀ ਏਰੀਏ ਦੇ ਜਿਹੜੀਆਂ ਔਰਤਾਂ ਹੈ ਉਹ ਵੀ ਪਰਫਾਰਮੈਂਸ ਕਰਨਗੇ?
ਹਾਂਜੀ, ਏਰੀਆ ਖੁੱਲ੍ਹਾ ਸੱਦਾ ਹੈ, ਜਿਹੜਾ ਮਰਜ਼ੀ ਹਰ ਲੇਡੀਜ਼ ਨੂੰ ਸਟੇਜ ਤੇ ਆਉਣ ਦਾ ਮੌਕਾ ਹੈ। ਹਰ ਲੇਡੀਜ਼ ਸਟੇਜ ਤੇ ਚੜ੍ਹੇ, ਕੋਈ ਵੀ ਬੱਚਾ ਹੈ, ਮਤਲਬ ਜਿਹੜਾ ਮਰਜ਼ੀ ਆ ਕੇ ਇੱਥੇ ਪਰਫਾਰਮੈਂਸ ਕਰ ਸਕਦਾ ਹੈ। ਅਸੀਂ ਸਭ ਨੂੰ ਖੁੱਲ੍ਹਾ ਸੱਦਾ ਦਿੱਤਾ, ਬਾਹਰਲੇ ਪਿੰਡਾਂ ਦੇ ਵਿੱਚੋਂ ਜਿਹੜੀ ਮਰਜ਼ੀ ਭੈਣ, ਬੀਬੀ ਭੈਣ ਆਉਣ। ਸਾਡੇ ਸਾਹਮਣੇ ਪਿਛਲੇ 3 ਸਾਲਾਂ ਤੋਂ ਲਗਾਤਾਰ ਮਤਲਬ ਪੂੜੇ ਦਾ ਲੰਗਰ ਚੱਲ ਰਿਹਾ, ਖੀਰ ਪੂੜਿਆਂ ਦਾ ਲੰਗਰ ਚੱਲ ਰਿਹਾ, ਕੋਈ ਕਮੀ ਹੀ ਨਹੀਂ ਹੈਗੀ। ਜੇ ਕਹਿ ਦੇਣ ਗਰਮੀ, ਗਰਮੀ ਵੱਲੋਂ ਵੀ ਵੇਖ ਲਓ ਤੁਸੀਂ, ਵਾਧੂ ਵੱਧ ਤੋਂ ਵੱਧ ਕੂਲਰ ਲਾ ਦਿੱਤੇ ਗਏ ਨੇ। ਇੱਥੇ ਤੇ ਆ ਕੇ ਗਰਮੀ ਦਾ ਪਤਾ ਹੀ ਨਹੀਂ ਲੱਗਦਾ ਵੀ ਗਰਮੀ ਵੀ ਹੈਗੀ ਏ, ਵੀ ਮਤਲਬ ਬਹੁਤ ਵਧੀਆ ਅਰੇਂਜਮੈਂਟ ਕਰ ਰਹੇ ਨੇ। ਅਸੀਂ ਚਾਚਾ ਜੀ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿਸ ਤਰ੍ਹਾਂ ਤੁਸੀਂ ਭੈਣ ਬਲਜਿੰਦਰ ਕੌਰ ਜੀ ਦੀ ਗੱਲ ਕੀਤੀ ਹੈ, ਉਹ ਫਿਲਮਾਂ ਦੇ ਵਿੱਚ ਐਂਟਰੀ ਕਰ ਚੁੱਕੇ ਹੈ, ਉਹਦਾ ਆਪ ਦਾ ਵੀ ਉਹਦਾ ਤੁਹਾਡੇ ਨਾਲ
ਹਾਂਜੀ। ਹਾਂਜੀ। ਹਾਂਜੀ, ਫਿਲਮਾਂ 'ਚ ਉਹਨਾਂ ਨੇ ਮੈਂ ਹਾਂਜੀ ਉਹਨਾਂ ਦਾ ਬਾਹਰ ਪ੍ਰੋਗਰਾਮ, ਪਰ ਫਿਰ ਵੀ ਉਹਨਾਂ ਨੇ ਆਖਿਆ ਵੀ ਇਹ ਮੇਰੇ ਘਰ ਦਾ ਕੰਮ ਹੈ, ਇਹ ਮੇਰੇ ਘਰ ਦਾ ਪ੍ਰੋਗਰਾਮ ਹੈ।
ਜੀ।
ਉਹਨਾਂ ਨੇ ਫਿਰ ਵੀ ਅਸੀਂ ਉਹਨਾਂ ਦੀ ਵੀ ਮਤਲਬ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਖਿਆ ਵੀ ਮੇਰੇ ਘਰ ਦਾ ਪ੍ਰੋਗਰਾਮ ਹੈ ਤੇ ਮੈਂ ਇੱਥੇ ਆਉਣਾ ਹੀ ਆਉਣਾ। ਉਹ ਬਾਹਰੋਂ ਪ੍ਰੋਗਰਾਮ ਛੱਡ ਰਹੇ ਨੇ, ਹਾਂਜੀ, ਇੱਥੇ ਆ ਰਹੇ ਨੇ ਉਹ।
ਜੀ।
ਹਾਂਜੀ।
ਕਿਸੇ ਲੇਡੀਜ਼ ਨੂੰ ਕੋਈ ਐਵੇਂ ਹੁੰਦਾ ਨਾ ਕਿ ਸੰਗ ਲੱਗਦੀ ਹੁੰਦੀ ਹੈ ਕਿ ਪਰਫੋਰਮੈਂਸ ਦੇਣ ਲੱਗਿਆ ਹੈ ਨਾ, ਉਹਨਾਂ ਨੂੰ ਲੱਗਦਾ ਕਿ ਸਾਰੇ ਵੇਖਣ ਦੇ ਆ ਹੈ ਨਾ, ਅਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਥੇ ਕੋਈ ਵੀ ਬੰਦਾ ਅਲਾਊਡ ਨਹੀਂ ਹੈ। ਸਾਰੀਆਂ ਲੇਡੀਜ਼ ਹੋਣਗੀਆਂ, ਉਹ ਖੁੱਲ੍ਹੇ ਦਿਲ ਨਾਲ ਨੱਚ ਸਕਦੀਆਂ ਇੱਥੇ ਅਤੇ ਉਹ ਸਾਰੇ ਮਤਲਬ ਆਰਾਮ ਨਾਲ ਆਪਣਾ ਇੰਜੋਏ ਕਰ ਸਕਦੀਆਂ। ਕੰਫਰਟੇਬਲ ਇਨਵਾਇਰਮੈਂਟ ਹੁੰਦਾ ਸਾਰਾ ਅਤੇ ਸਾਰਿਆਂ ਨੂੰ ਜੀ ਆਇਆਂ ਨੂੰ। Thank you.
ਜੀ, ਮੇਰਾ ਨਾਮ ਸਿਮਰਨ ਹੈ। ਮੈਂ ਸਾਰੀਆਂ ਆਂਢ ਗੁਆਂਢ ਦੀਆਂ, ਸਾਰੇ ਪਿੰਡਾਂ ਦੀਆਂ ਬੀਬੀਆਂ ਨੂੰ ਇੱਥੇ ਸੱਦਾ ਦਿੰਦੀ ਹਾਂ ਕਿ ਇੱਥੇ ਆਉਣ, ਤੀਆਂ ਦਾ ਪ੍ਰੋਗਰਾਮ ਵੇਖਣ ਤੇ ਸਾਡੀ ਟੀਮ ਨੇ ਭੰਗੜਾ ਤਿਆਰ ਕੀਤਾ ਹੈ ਤੇ ਜ਼ਰੂਰ ਜ਼ਰੂਰ ਆਓ ਤੇ ਸਾਨੂੰ ਸਪੋਰਟ ਕਰੋ। Thank you.
ਚੌਥਾ ਵਿਸ਼ਾਲ ਜਿਹੜਾ ਤੀਆਂ ਦਾ ਮੇਲਾ ਤੁਸੀਂ ਮਨਾ ਰਹੇ ਹੋ, ਕਿਹੋ ਜਿਹੀਆਂ ਤਿਆਰੀਆਂ ਲੈ ਕੇ ਚੱਲੇ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਨਿਊਜ਼ ਤੇ ਆਣ ਕੇ ਇੱਥੇ ਹਰ ਵਾਰੀ ਕਵਰਿੰਗ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਾਡੇ ਮੇਲੇ ਨੂੰ ਲੈ ਕੇ ਪੂਰੀਆਂ ਤਿਆਰੀਆਂ ਆ, ਤੁਸੀਂ ਵੇਖ ਰਹੇ ਹੋ ਪਿੱਛੇ ਟੋਟਲ ਮਤਲਬ ਜਿਹੜਾ ਆ ਅਸੀਂ ਟੈਂਟ ਵਗੈਰਾ ਹਰ ਚੀਜ਼ ਦਾ ਪੂਰਾ ਸਾਡੇ ਕੋਲ ਅਰੇਂਜਮੈਂਟ ਆ ਹਰ ਤਰੀਕੇ ਦੇ ਨਾਲ। ਤੇ ਸਾਡੇ ਸਾਰੇ ਇੱਥੇ ਮਾਤਾਵਾਂ ਤੇ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੀਆਂ ਵੀ ਇਲਾਕੇ ਦੀਆਂ ਮਾਤਾਵਾਂ ਤੇ ਭੈਣਾਂ ਨੇ, ਉਹ ਸਾਰੀਆਂ ਵੱਧ ਤੋਂ ਵੱਧ ਇੱਥੇ ਆਉਣ ਤੇ ਬੰਦਿਆਂ ਦੇ ਵਾਸਤੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਨਾ ਆਉਣ, ਕਿਉਂਕਿ ਇਹ ਜਿਹੜਾ ਤੀਜ ਦਾ ਮੇਲਾ ਆ, ਇਹ ਸਿਰਫ ਤੇ ਓਨਲੀ ਓਨਲੀ ਫੋਰ ਜਨਾਨੀਆਂ ਦੇ ਵਾਸਤੇ। ਅਸੀਂ ਵਾਰ-ਵਾਰ ਹਰ ਪੋਸਟਰ ਦੇ ਉੱਤੇ, ਹਰ ਮਤਲਬ ਵੀਡੀਓ ਦੇ ਵਿੱਚ ਇਹ ਗੱਲ ਕਹਿ ਰਹੇ ਹਾਂ ਕਿ ਕੋਈ ਵੀ ਸਾਨੂੰ ਉਹ ਚੀਜ਼ ਨੂੰ ਕਹਿ ਕੇ ਵਾਰ-ਵਾਰ ਸ਼ਰਮਿੰਦਾ ਨਾ ਕਰੇ। ਅਗਰ ਉਹ ਆਪਣੀ ਲੇਡੀਜ਼ ਨੂੰ, ਕਿਸੇ ਮਾਂ ਨੂੰ, ਭੈਣ ਨੂੰ ਜਾਂ ਬੱਚੇ ਨੂੰ ਛੱਡਣ ਵਾਸਤੇ ਆਉਂਦਾ ਆ, ਤੇ ਉਹਦੇ ਵਾਸਤੇ ਅਸੀਂ ਦੋਨਾਂ ਸਾਈਡਾਂ ਤੇ ਬੂਥ ਬਣਾਏ ਹੋਣਗੇ, ਉੱਥੇ ਉਹਨਾਂ ਨੂੰ ਖਾਣੇ ਦਾ ਅਸੀਂ ਅਰੇਂਜ ਕਰਾਵਾਂਗੇ, ਚਾਹ ਵੀ ਦੇਵਾਂਗੇ, ਪਾਣੀ ਵੀ ਦੇਵਾਂਗੇ, ਪਰ ਅੰਦਰ ਆਉਣ ਦੇ ਵਾਸਤੇ ਸਾਨੂੰ ਕੋਈ ਵੀ ਬੰਦਾ ਕਹਿ ਕੇ ਸ਼ਰਮਿੰਦਾ ਨਾ ਕਰੇ, ਚਾਹੇ ਉਹ ਸਾਡਾ ਕੋਈ ਰਿਸ਼ਤੇਦਾਰ ਆ ਤੇ ਚਾਹੇ ਉਹ ਕੋਈ ਵੀ ਹੈ, ਕਿਉਂਕਿ ਇਹ ਜਿਹੜਾ ਸੀ ਇਹ ਸਾਰੀ ਚੀਜ਼ ਪਹਿਲਾਂ ਹੀ ਖਤਮ ਹੋ ਚੁੱਕੀ ਸੀ। ਤੇ ਪਿਛਲੀ ਵਾਰ ਅਸੀਂ ਜਿਵੇਂ ਕਿ ਸਿੰਗਰ ਨੂੰ ਲੈ ਕੇ ਆਏ ਸੀ, ਸਾਡੇ ਕੋਲ ਬੱਚੇ ਜਿਹੜੇ ਸੀ ਸਾਰੇ ਬਹੁਤ ਜ਼ਿਆਦਾ ਨਾਰਾਜ਼ ਸਨ ਕਿ ਤੁਸੀਂ ਜਿਹੜਾ ਆ ਸਾਨੂੰ ਮਤਲਬ ਟਾਈਮ ਨਹੀਂ ਮਿਲਿਆ, ਕਿਉਂਕਿ ਇੱਥੇ ਇੱਕ ਮਹੀਨੇ ਤੋਂ ਉੱਤੇ ਹੋ ਗਿਆ, ਸਾਰੇ ਬੱਚੇ ਆਪਣੇ ਭੰਗੜੇ ਦੀ ਜਾਂ ਕੋਈ ਮਤਲਬ ਹਰ ਤਰੀਕੇ ਦੀ ਜੋ ਜੋ ਜਿਹਦਾ ਸ਼ੌਂਕ ਆ ਉਹ ਆਪਣੀ ਤਿਆਰੀ ਕਰ ਰਿਹਾ। ਤੇ ਅਗਰ ਜਦੋਂ ਉਹ ਚੀਜ਼ ਨਹੀਂ ਹੁੰਦੀ ਤੇ ਫਿਰ ਉਹ ਬੱਚਿਆਂ ਦਾ ਕਿਤੇ ਨਾ ਕਿਤੇ ਆਣ ਕੇ ਮਨ ਟੁੱਟਦਾ ਹੈ। ਅਸੀਂ ਇਸੇ ਕਰਕੇ ਇਸ ਵਾਰੀ ਕੋਈ ਸਿੰਗਰ ਦਾ ਪ੍ਰੋਗਰਾਮ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ, ਕਿਉਂਕਿ ਵੱਧ ਤੋਂ ਵੱਧ ਬੱਚਿਆਂ ਨੂੰ ਜਿਹੜਾ ਹੈ ਉਹ ਮੌਕਾ ਮਿਲੇ। ਇਹ ਤੀਜ ਦੇ ਫੈਸਟੀਵਲ ਦਾ ਮਤਲਬ ਇਹੀ ਹੁੰਦਾ ਕਿ ਆਪਾਂ ਆਪਸ ਦੇ ਵਿੱਚ ਇੱਕ ਮੇਲ ਮਿਲਾਪ ਦੀ ਗੱਲ ਆ, ਤੇ ਵੱਧ ਤੋਂ ਵੱਧ ਆਪਾਂ ਆਪਸ ਦੇ ਵਿੱਚ ਮੇਲ ਮਿਲਾਪ ਕਰੋ ਤੇ ਨੱਚੋ ਟੱਪੋ ਤੇ ਖੁਸ਼ੀ ਮਨਾਓ। ਸਾਵਣ ਦਾ ਮਹੀਨਾ ਆ, ਇਹ ਸਰਦੀ ਦਾ ਪਹਿਲਾ ਪੁੱਤਰ ਆ। ਮਤਲਬ ਸਾਵਣ ਨੂੰ ਜੋ ਮਤਲਬ ਸਾਡੇ ਬਜ਼ੁਰਗ ਦੱਸਦੇ ਸੀ ਕਿ ਸਾਵਣ ਜਿਹੜਾ ਆ ਇਹ ਸਰਦੀ ਦਾ ਪਹਿਲਾ ਪੁੱਤਰ ਆ, ਠੀਕ ਹੈ, ਇਸ ਤੋਂ ਬਾਅਦ ਸਰਦੀ ਸਟਾਰਟ ਹੁੰਦੀ ਹੈ।
ਜਿਵੇਂ ਕਿ ਭੈਣਾਂ ਨੇ ਦੱਸਿਆ ਕਿ ਲਿਸਟ ਬਹੁਤ ਲੰਮੀ ਹੈ ਤੇ ਪ੍ਰੋਗਰਾਮ ਦੀ ਟਾਈਮਿੰਗ ਕੀ ਹੋਏਗੀ ਤੇ ਕਿਸ ਤਰੀਕੇ ਦਾ
ਜੀ। ਟਾਈਮਿੰਗ ਸਾਡਾ 10:30 ਵਜੇ ਤੋਂ ਇਹ ਸਟਾਰਟ ਹੋਏਗੀ। ਇਹਨਾਂ ਨੇ ਜਿਸ ਹਿਸਾਬ ਨਾਲ ਇਹ ਬਣਾਇਆ, ਉਹ ਕਹਿੰਦੇ ਕਿ ਉੱਥੋਂ ਹੀ ਅਸੀਂ ਨੱਚਦਿਆਂ ਹੀ ਇੱਥੇ ਸਟੇਡੀਅਮ ਤੱਕ ਆਉਣਾ ਹੈ। ਜੋ ਇਹਨਾਂ ਨੇ ਮਤਲਬ ਜਿਸ ਹਿਸਾਬ ਨਾਲ ਇਹਨਾਂ ਨੇ ਪਲਾਨਿੰਗ ਬਣਾਈ ਹੈ, ਵੈਸੇ ਸਾਡਾ ਅਸੀਂ ਪੋਸਟਰ ਦੇ ਉੱਤੇ ਤੇ ਇਹ ਲਿਖਿਆ ਆ ਕਿ ਇਹ 5:30 ਵਜੇ ਤੱਕ ਮੇਲਾ ਚੱਲੇਗਾ, ਪਰ ਇਹ ਲੱਗ ਨਹੀਂ ਰਿਹਾ ਕਿ 5:30 ਵਜੇ ਤੱਕ ਇਹ ਮੇਲਾ ਖਤਮ ਹੋਏਗਾ। ਠੀਕ ਹੈ, ਬਾਕੀ ਹੈ ਕਿ ਸਾਡੀ ਇਹ ਪੂਰੀ ਟਰਾਈ ਹੈ ਕਿ ਅਸੀਂ ਕਿਸੇ ਵੀ ਬੱਚੇ ਨੂੰ, ਕਿਸੇ ਵੀ ਮਾਤਾ ਭੈਣ ਨੂੰ ਜੋ ਵੀ ਉਹ ਨਿਰਾਸ਼ ਨਾ ਹੋਣ ਦਈਏ, ਉਹਨਾਂ ਨੂੰ ਮਤਲਬ ਅਸੀਂ ਸਟੇਜ ਤੇ ਮੌਕਾ ਦੇਵਾਂਗੇ। ਬਾਕੀ ਸਾਡੇ ਵਾਲੀ ਸਾਈਡ ਤੋਂ ਖੀਰ ਦਾ, ਲੰਗਰ ਦਾ, ਹਰ ਤਰੀਕੇ ਦਾ ਇੱਥੇ ਮਤਲਬ ਖਾਣੇ ਦਾ ਪੂਰਾ ਅਰੇਂਜਮੈਂਟ ਆ, ਕੋਈ ਵੀ ਪ੍ਰੋਬਲਮ ਨਹੀਂ ਗੀ ਤੇ ਸਭ ਦੇ ਵਾਸਤੇ ਖਾਣੇ ਵਾਸਤੇ ਕੋਈ ਪ੍ਰੋਬਲਮ ਨਹੀਂ। ਪਰ ਕੋਈ ਵੀ ਪੈਕਿੰਗ ਨਾ ਕਰੇ ਤੋਂ ਸਾਨੂੰ ਉੱਤੇ ਸ਼ਰਮਿੰਦਾ ਨਾ ਕਰੇ ਕਿ ਪੈਕਿੰਗ ਕਰਕੇ ਕੋਈ ਵੀ, ਤੇ ਅਸੀਂ ਖਾਣ ਵਾਸਤੇ ਕਿਸੇ ਨੂੰ ਕੁਛ ਮਨਾ ਨਹੀਂ ਕਰਦੇ। ਅਸੀਂ ਪੂਰਾ ਆਪਣਾ ਅਰੇਂਜ ਕੀਤਾ ਹੋਇਆ, ਸਾਡੇ ਚੈਰੀਟੇਬਲ ਟਰਸਟ ਵੱਲੋਂ ਸਾਰਾ ਤਿਆਰੀ।